ਵਹਿ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰਚੇਲਾ। ਕਲਗੀਧਰ ਪਾਤਸ਼ਾਹ ਸਰਬੰਸਦਾਨੀ ਸਾਹਿਬ-ਏ-ਕਮਾਲ ਦਸ਼ਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਤਿੰਨ ਸੌ ਉਨਾਹਠਵੇਂ ਪ੍ਰਕਾਸ਼ ਗੁਰਪੁਰਬ ਮੌਕੇ ਗੁਰੂ ਸਾਹਿਬ ਦੇ ਪ੍ਰਕਾਸ਼ ਸਥਾਨ ਪਟਨਾ ਸਾਹਿਬ ਦੀ ਪਾਵਨ ਧਰਤੀ ਤੇ ਖਾਸੀਆਂ ਰੌਣਕਾਂ ਦੇਖਣ ਨੂੰ ਮਿਲ ਰਹੀਆਂ। ਸੰਗਤਾਂ ਭਾਰੀ ਠੰਡ, ਸੰਘਣੀ ਧੁੰਦ ਦੇ ਬਾਵਜੂਦ ਲੱਖਾਂ ਦੀ ਗਿਣਤੀ ਵਿੱਚ ਇਸ ਪਾਵਨ ਪਵਿੱਤਰ ਸਥਾਨ ਤੇ ਆ ਕੇ ਗੁਰੂ ਸਾਹਿਬ ਨੂੰ ਸਿਜਦਾ ਕਰ ਰਹੀ ਹੈ, ਸ਼ਰਧਾ ਸਤਿਕਾਰ ਭੇਟ ਕਰ ਰਹੀ ਹੈ। ਇਸ ਪਾਵਨ ਪਵਿੱਤਰ ਸਥਾਨ ਤੇ ਨਤਮਸਤਕ ਹੋ ਕੇ ਗੁਰੂ ਸਾਹਿਬ ਦੀ ਖੁਸ਼ੀਆਂ ਦੇ ਪਾਤਰ ਬਣ ਰਹੀ ਹੈ। ਤੋਂ ਪ੍ਰਬੰਧਾਂ ਦੀ ਗੱਲ ਕਰਾਂਗੇ, ਸੰਗਤ ਦੀ ਆਮਦ ਦੇ ਮੱਦੇਨਜ਼ਰ ਕੀ ਕੀ ਇੰਤਜ਼ਾਮਾਤ ਕੀਤੇ ਗਏ ਨੇ, ਕੀ ਕੀ ਪ੍ਰੋਗਰਾਮ ਉਲੀਕੇ ਗਏ ਨੇ। ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਗਜੋਤ ਸਿੰਘ ਸੋਹੀ ਸਾਡੇ ਨਾਲ ਮੌਜੂਦ ਨੇ। ਪ੍ਰਧਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਗੁਰਪੁਰਬ ਦੀ ਬਹੁਤ ਬਹੁਤ ਮੁਬਾਰਕਾਂ ਜੀ।
ਆਪ ਜੀ ਨੂੰ ਵੀ ਗੁਰਪੁਰਬ ਦੀ ਵਧਾਈਆਂ ਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀਆਂ ਦੇਸ਼ ਦੁਨੀਆ 'ਚ ਵ- ਵਸਦੀਆਂ ਸਿੱਖ ਸੰਗਤਾਂ ਨੂੰ ਲੱਖ ਲੱਖ ਵਧਾਈਆਂ।
ਅੱਜ ਬੜਾ ਖਾਸ ਦਿਨ ਹੈ, ਕੀ ਕੀ ਪ੍ਰੋਗਰਾਮ ਉਲੀਕੇ ਗਏ?
ਅੱਜ ਬਹੁਤ ਖੁਸ਼ੀ ਦਾ ਦਿਨ ਹੈ। ਅੱਜ ਸਾਰੇ ਦਿਨ ਸਾਡੇ ਧਾਰਮਿਕ ਪ੍ਰੋਗਰਾਮ ਸਵੇਰ ਤੋਂ ਚੱਲ ਰਹੇ ਨੇ ਤੇ ਅੱਜ ਗਿਆਰਾਂ ਵਜੇ ਅ, ਗਵਰਨਰ ਸਾਹਿਬ ਆ ਰਹੇ ਨੇ ਤੇ ਗਵਰਨਰ ਸਾਹਿਬ ਨੇ ਇੱਥੇ ਅੱਧੇ ਘੰਟੇ ਦਾ ਪ੍ਰੋਗਰਾਮ ਤੋਂ ਬਾਅਦ ਸਾਨੂੰ ਇੱਕ ਐਮ ਆਰ ਆਈ ਸੈਂਟਰ ਵਾਸਤੇ ਸੱਤ ਹਜ਼ਾਰ ਸਕੁਅਰ ਫੀਟ ਦਾ ਇੱਕ ਲੈਂਡ ਫ੍ਰੀ ਚ ਦੇ ਰਹੇ ਨੇ ਤੇ ਉੱਥੇ ਅੱਜ ਨੀਂਹ ਪੱਥਰ ਰੱਖਣਾ ਹੈਗਾ। ਤੇ ਉਸ ਤੋਂ ਬਾਅਦ ਦੋ ਵਜੇ ਚੀਫ ਮਿਨਿਸਟਰ ਸਾਹਿਬ ਆਉਣਗੇ ਤੇ ਉਹਨਾਂ ਦੇ ਨਾਲ ਡਿਪਟੀ ਸੀਐਮ ਦੋਨੇ ਆ ਰਹੇ ਨੇ ਅੱਜ। ਤੇ ਸਾਰਾ ਦਿਨ ਕੋਈ ਨਾ ਕੋਈ ਸੰਗਤਾਂ ਦੇ ਰੂਪ ਚ ਸਭ ਆਪ ਗੁਰੂ ਮਹਾਰਾਜ ਦੇ ਚਰਨ ਤੋਂ ਆਸ਼ੀਰਵਾਦ ਲੈਣ ਆਈ ਰਹੇ ਨੇ ਜੀ।
ਮੇਨ ਸਮਾਗਮ ਜਿਹੜਾ ਸ਼ਾਮ ਦਾ ਹੁੰਦਾ, ਉਹਦਾ ਕੀ ਪ੍ਰੋਗਰਾਮ?
ਮੇਨ ਸਮਾਗਮ ਤਾਂ ਸਾਰੇ ਦਿਨ ਧਾਰਮਿਕ ਦੀਵਾਨ ਚੱਲਣੇ ਨੇ ਤੇ ਰਾਤ ਨੂੰ ਅਖੰਡ ਪਾਠ ਦੇ ਭੋਗ ਪੈਣਗੇ ਸਵਾ ਵਜੇ, ਇੱਕ ਵਜੇ, ਤੇ ਉਸ ਸਮੇਂ ਵੀ ਪੂਰਾ ਠਾਠਾਂ ਮਾਰਦਾ ਇਕੱਠ, ਇੱਥੇ ਸੰਗਤਾਂ ਪੂਰਾ ਹਾਜ਼ਰ ਹੁੰਦੀਆਂ ਨੇ ਤੇ ਰਾਤ ਭਰ ਹੀ ਪ੍ਰੋਗਰਾਮ ਚੱਲਦੇ ਰਹਿੰਦੇ ਨੇ ਜੀ।
ਸੰਗਤ ਦੀ ਆਮਦ ਤਾਂ ਬਿਨਾਂ ਸ਼ੱਕ ਅਸੀਂ ਦਿਖਾ ਰਹੇ ਹਾਂ, ਲੱਖਾਂ ਦੀ ਗਿਣਤੀ ਸੰਗਤ ਠੰਡ ਧੁੰਦ ਦੇ ਬਾਵਜੂਦ ਪਹੁੰਚ ਰਹੀ ਹੈ, ਤੇ ਇੰਤਜ਼ਾਮਾਤ ਕੀ ਨੇ?
ਅਹ ਸੰਗਤ ਆਏ ਸਾਲ ਵੱਧ ਰਹੀ ਹੈ ਜੀ ਇੱਥੇ, ਕਿਉਂਕਿ ਸਰਕਾਰ ਵੱਲੋਂ, ਪਟਨਾ ਸਾਹਿਬ ਦੀ ਕਮੇਟੀ ਵੱਲੋਂ ਔਰ ਸੰਤ ਮਹਾਂਪੁਰਸ਼ਾਂ ਵੱਲੋਂ ਜੋ ਰਹਿਣ ਦੇ ਅਕੋਮੋਡੇਸ਼ਨ ਦੇ ਇੰਤਜ਼ਾਮ ਕੀਤੇ ਜਾ ਰਹੇ ਨੇ, ਕਿਉਂਕਿ ਅਕੋਮੋਡੇਸ਼ਨ ਇੱਕ ਬੜਾ ਸਬਜੈਕਟ ਹੈਗਾ ਹੈ। ਤੇ ਸੰਤ ਬਾਬਾ ਭੂਰੀ ਜੀ ਵਾਲੇ ਹੋਣ, ਬਾਬਾ ਮਹਿੰਦਰ ਸਿੰਘ ਜੀ ਹੋਣ, ਅ, ਦਿੱਲੀ ਵਾਲੇ ਬਾਬਾ ਬਚਨ ਸਿੰਘ ਜੀ ਹੋਣ, ਸਾਰੇ ਮਹਾਂਪੁਰਸ਼ ਇੱਥੇ ਬੜੀ ਸੇਵਾ ਕਰ ਰਹੇ ਨੇ। ਤੇ ਸਾਡਾ ਅ, ਬਿਹਾਰ ਸਰਕਾਰ ਨੂੰ ਵੀ ਅਸੀਂ ਧੰਨਵਾਦ ਕਰਦੇ ਹਾਂ, ਕਿਉਂਕਿ ਉਹਨਾਂ ਨੇ ਵੀ ਬਹੁਤ ਸਾਰੀ ਅਕੋਮੋਡੇਸ਼ਨਸ ਸੰਗਤਾਂ ਵਾਸਤੇ ਬਣਾਈਆਂ ਨੇ, ਪਰ ਇਹ ਵੀ ਹੁਣ ਥੋੜੀ ਪੈ ਰਹੀਆਂ ਨੇ।
ਪਰ ਉਹੀ ਲੱਗ ਰਿਹਾ ਕਿ ਸੰਗਤ ਦਾ ਜਿਹੜੀ ਆਮਦ ਇੰਨੀ ਹੈ ਕਿ ਇੰਤਜ਼ਾਮ ਥੋੜੇ ਪੈ ਗਏ ਸਾਰੇ।
ਸਾਨੂੰ ਮਤਲਬ ਆਏ ਸਾਲ ਅਸੀਂ ਦੇਖ ਰਹੇ ਹਾਂ ਕਿ ਸੰਗਤ ਵੱਧ ਰਹੀ ਹੈ ਔਰ ਇੰਤਜ਼ਾਮ ਹੁਣ ਹੋਰ ਵੱਡੇ ਕਰਨੇ ਪੈਣਗੇ, ਕਿਉਂਕਿ ਅਕੋਮੋਡੇਸ਼ਨ ਇੰਨੇ ਨਾਲ ਸਰਨਾ ਨਹੀਂ ਹੈ। ਅਸੀਂ ਸਾਨੂੰ ਬਹੁਤ ਤਕਲੀਫ ਹੁੰਦੀ ਹੈ, ਅਸੀਂ ਸੰਗਤਾਂ ਨੂੰ ਕਮਰੇ ਨਹੀਂ ਦੇ ਪਾਉਂਦੇ। ਠੰਡ ਦਾ ਟਾਈਮ ਹੈਗਾ ਹੈ, ਪਰ ਚਲੋ ਔਖ ਸੌਖ ਅਸੀਂ ਸਾਰੇ ਸਾਰ ਲੈਂਦੇ ਹਾਂ, ਲੇਕਿਨ ਕਮਰੇ ਹੋਰ ਚਾਹੀਦੇ ਨੇ। ਤੇ ਕਿਉਂਕਿ ਮਹਾਰਾਜ ਦੇ ਖੁਸ਼ੀਆਂ ਲੈਣ ਵਾਸਤੇ ਸਾਰੀ ਸੰਗਤ ਦੁਨੀਆ ਤੋਂ ਆ ਰਹੀ ਹੈ। ਤੇ ਚਲੋ ਅੱਗੇ ਇੰਤਜ਼ਾਮ ਹੋਰ ਵੱਡੇ ਹੋਣਗੇ। ਅਸੀਂ ਸੰਤ ਮਹਾਂਪੁਰਸ਼ਾਂ ਨੂੰ ਵੀ ਬੇਨਤੀ ਕਰਦੇ ਹਾਂ, ਪੰਜਾਬ ਵਾਲੇ ਸਾਰਿਆਂ ਨੂੰ, ਕਿ ਵੀ ਪਟਨਾ ਸਾਹਿਬ ਆ ਕੇ ਆਪਣਾ ਬਣਦਾ ਯੋਗਦਾਨ ਜਿਹੜਾ ਹੈ ਕਰਨ ਤੇ ਇੱਥੇ ਹੋਰ ਜਿਹੜੀਆਂ ਸਰਾਵਾਂ ਨੇ ਉਹ ਬਣਾਉਣ, ਚਾਹੇ ਕਿਤੇ ਵੀ ਬਣਾਉਣ, ਪਰ ਬਣਾਉਣੀ ਬਹੁਤ ਜ਼ਰੂਰੀ ਨੇ, ਕਿਉਂਕਿ ਹੁਣੇ ਇੰਨੀ ਸੰਗਤ ਆਉਣ ਦੇ ਬਾਅਦ ਵੀ ਸਾਨੂੰ ਔਖ ਹੋ ਰਹੀ ਹੈ ਕਮਰਿਆਂ ਦੀ।
ਕੀ ਭਵਿੱਖ ਦੀ ਪਲੈਨਿੰਗ ਕੀ ਹੈ? ਜਿਵੇਂ ਦੱਸਿਆ ਜਾ ਰਿਹਾ ਕਿ ਕੱਲ ਪਾਰਕਿੰਗ ਦਾ ਵੀ ਨੀਂਹ ਪੱਥਰ ਰੱਖਿਆ ਗਿਆ ਹੈ।
ਹਾਂਜੀ, ਕੱਲ ਸੀਐਮ ਸਾਹਿਬ ਨੇ ਇੱਕ ਸੌ ਕਰੋੜ ਦੀ ਕਾਰ ਪਾਰਕਿੰਗ ਬਣ ਰਹੀ ਹੈ, ਜਿੱਥੇ ਵਿੱਚ ਵਾਸ਼ਰੂਮ ਥੱਲੇ ਬਣਨਗੇ ਗਰਾਊਂਡ ਫਲੋਰ ਤੇ। ਤੇ ਤੁਸੀਂ ਹੁਣ ਦੇਖਿਆ ਹੀ ਹੋਣਾ ਵੀ ਕਾਰ ਪਾਰਕਿੰਗ ਦੀ ਬਹੁਤ ਵੱਡੀ ਸਮੱਸਿਆ ਹੈ, ਕਿਉਂਕਿ ਸਾਨੂੰ ਲੋਕਲ ਬਿਹਾਰ ਦੀ ਸੰਗਤ ਬਹੁਤ ਆਉਂਦੀ ਹੈ ਤੇ ਲਗਭਗ ਸਾਢੇ ਚਾਰ ਸੌ ਕਾਰਾਂ ਦੀ ਪਾਰਕਿੰਗ ਬਣ ਰਹੀ ਹੈ। ਉੱਤੇ ਦੋ ਫਲੋਰ ਤੇ ਡੋਮੈਟਰੀ ਬਣਨਗੀਆਂ ਤੇ ਬਹੁਤ ਵੱਡੀ ਪਾਰਕਿੰਗ ਬਣ ਰਹੀ ਹੈ ਤੇ ਨਾਲ ਡੋਮੈਟਰੀਆਂ ਸੌ ਕਰੋੜ ਦੀ ਲਾਗਤ ਨਾਲ ਬਣ ਰਿਹਾ ਜੀ।
ਕੀ ਲੱਗਦਾ ਹੈ, ਜਿਹੜੀ ਇਹ ਸੰਗਤ ਦੀ ਆਮਦ ਜਿਸ ਤਰ੍ਹਾਂ ਵੱਧ ਰਹੀ ਹੈ, ਵੀ ਇਹ ਹੋਰ ਸਰਾਵਾਂ ਤਿਆਰ ਕਰਨੀਆਂ ਇੱਕ ਬੜੀ ਵੱਡੀ ਚੁਣੌਤੀ ਹੈ, ਸਰਕਾਰ ਕਿੰਨਾ ਕੁ ਸਹਿਯੋਗ ਕਰੂਗੀ ਇਸ ਕੰਮ 'ਚ?
ਮਹਾਰਾਜ ਦਾ ਇਹ ਕਿਰਪਾ ਹੈ, ਇਹ ਜਿਨ੍ਹਾਂ ਨੂੰ ਮਹਾਰਾਜ ਸੇਵਾ ਦੇ ਰਹੇ ਨੇ ਉਹ ਸੇਵਾ ਕਰੀ ਜਾ ਰਹੇ ਨੇ ਜੀ। ਬਣਨਗੀਆਂ ਜੀ, ਬਣਨਗੀਆਂ, ਹੋਰ ਬਣਨਗੀਆਂ ਤੇ ਜਿਨ੍ਹਾਂ ਨੂੰ ਮਹਾਰਾਜ ਨੇ ਸੇਵਾ ਦੇਣੀ ਹੈ। ਮੈਂ ਤਾਂ ਇਹ ਕਹਿੰਦਾ ਕਿ ਵੀ ਇਸ ਸਮੇਂ ਜਿੱਥੇ ਵੀ ਜੋ ਵੀ ਸੰਤ ਮਹਾਂਪੁਰਸ਼ ਨੇ ਉਹ ਇਸ ਮੁਕੱਦਸ ਸਥਾਨ ਤੇ ਆ ਕੇ, ਪਟਨਾ ਸਾਹਿਬ ਆ ਕੇ, ਮਹਾਰਾਜ ਦੇ ਜਨਮ ਸਥਾਨ ਤੇ ਆ ਕੇ ਵੱਧ ਤੋਂ ਵੱਧ ਸੇਵਾ ਕਰਨ, ਅਕੋਮੋਡੇਸ਼ਨਸ ਬਣਾਉਣ, ਕਿ ਸੰਗਤਾਂ ਨੂੰ ਹੁਣ ਕਿਉਂਕਿ ਠੰਡ ਦੇ ਦਿਨ ਨੇ ਤੇ ਸੰਗਤਾਂ ਨੂੰ ਕੋਈ ਦਿੱਕਤ ਨਾ ਹੋਵੇ। ਬਜ਼ੁਰਗ ਆਉਂਦੇ ਨੇ, ਭੈਣਾਂ ਨੇ, ਮਾਵਾਂ ਨੇ, ਬੱਚੇ ਨੇ, ਉਹਨਾਂ ਨੂੰ ਕੋਈ ਦਿੱਕਤ ਹੋਣੀ ਨਹੀਂ ਚਾਹੀਦੀ। ਹਾਲਾਂਕਿ ਸਾਰੇ ਲੱਗੇ ਹੋਏ ਨੇ, ਪਰ ਹੋਰ ਬਹੁਤ ਸਾਰੇ ਪ੍ਰਬੰਧ ਦੀ ਲੋੜ ਹੈਗੀ ਹੈ।
ਹੋਰ ਜ਼ਿਆਦਾ ਇਹਨਾਂ ਰਿਹਾਇਸ਼ ਦੇ ਪ੍ਰਬੰਧਾਂ ਨੂੰ ਵਧਾਉਣ ਦੀ ਲੋੜ ਹੈ, ਕਿਉਂਕਿ ਸੰਗਤ ਦੀ ਆਮਦ ਹਰ ਸਾਲ ਪ੍ਰਕਾਸ਼ ਗੁਰਪੁਰਬ ਮੌਕੇ ਵੱਧ ਰਹੀ ਹੈ। ਠਾਠਾਂ ਮਾਰਦਾ ਸਮੁੰਦਰ ਸੰਗਤ ਦਾ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਸੰਗਤਾਂ ਆਪਣੇ ਪਰਿਵਾਰਾਂ ਦੇ ਨਾਲ, ਛੋਟੇ ਛੋਟੇ ਬੱਚਿਆਂ ਦੇ ਨਾਲ ਇਸ ਪਾਵਨ ਪਵਿੱਤਰ, ਇਸ ਮੁਕੱਦਸ ਸਥਾਨ ਦੇ ਦਰਸ਼ਨ ਕਰਨ ਦੇ ਲਈ ਪਹੁੰਚ ਰਹੀਆਂ। ਔਰ ਅਸੀਂ ਉਹ ਵੀ ਤਸਵੀਰਾਂ ਸਾਂਝੀਆਂ ਕੀਤੀਆਂ ਕਿ ਪਟਨਾ ਵਾਸੀ ਬਿਹਾਰ ਦੇ ਵੱਖ-ਵੱਖ ਪਿੰਡਾਂ, ਸ਼ਹਿਰਾਂ, ਕਸਬਿਆਂ ਤੋਂ ਵੀ ਲੱਖਾਂ ਦੀ ਤਾਦਾਦ ਵਿੱਚ ਗੁਰੂ ਸਾਹਿਬ ਪ੍ਰਤੀ ਸ਼ਰਧਾ ਸਤਿਕਾਰ ਭੇਟ ਕਰਨ ਦੇ ਲਈ ਇੱਥੇ ਪਹੁੰਚ ਰਹੇ ਹੈ। ਔਰ ਨਗਰ ਕੀਰਤਨ ਜੋ ਕੱਲ ਗਊ ਘਾਟ ਤੋਂ ਤਖਤ ਸਾਹਿਬ ਤੱਕ ਸਜਾਇਆ ਗਿਆ, ਉਸ 'ਚ ਵੀ ਇੱਕ ਬੜੀ ਖੂਬਸੂਰਤ ਤਸਵੀਰ ਦੇਖੀ ਕਿ ਥਾਂ ਥਾਂ ਤੇ ਨਗਰ ਕੀਰਤਨ ਦਾ ਵੱਖ-ਵੱਖ ਧਰਮਾਂ ਦੇ ਬਿਹਾਰ ਵਾਸੀਆਂ ਨੇ, ਚਾਹੇ ਮੁਸਲਿਮ, ਚਾਹੇ ਹਿੰਦੂ, ਚਾਹੇ ਈਸਾਈ ਭਾਈਚਾਰੇ ਦੇ ਲੋਕਾਂ ਨੇ ਸੜਕਾਂ ਤੇ ਆ ਕੇ ਫੁੱਲਾਂ ਦੀ ਵਰਖਾ ਕਰਕੇ, ਤਰ੍ਹਾਂ ਤਰ੍ਹਾਂ ਦੇ ਲੰਗਰ ਵਰਤਾ ਕੇ, ਸਵਾਗਤੀ ਬੋਰਡ ਲਗਾ ਕੇ ਬੇਹੱਦ ਸ਼ਾਨਦਾਰ ਸਵਾਗਤ ਕੀਤਾ ਔਰ ਭਾਈਚਾਰਕ ਸਾਂਝ ਦਾ ਜਿਹੜਾ ਉਹ ਸਬੂਤ ਦਿੱਤਾ। ਉਹ ਇਹ ਤਸਵੀਰ ਹੈ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੀ। ਤੁਸੀਂ ਦੇਖ ਸਕਦੇ ਹੋ ਲੰਬੀਆਂ ਕਤਾਰਾਂ ਲੱਗੀਆਂ, ਸੰਗਤਾਂ ਲੰਬਾ ਸਮਾਂ ਇੰਤਜ਼ਾਰ ਕਰਕੇ ਗੁਰੂ ਘਰ ਵਿਖੇ ਨਤਮਸਤਕ ਹੋ ਰਹੀ ਹੈ, ਗੁਰੂ ਚਰਨਾਂ 'ਚ ਅਰਦਾਸ ਜੋਦੜੀ ਕਰ ਰਹੀ ਹੈ, ਗੁਰੂ ਘਰ ਦੀ ਖੁਸ਼ੀਆਂ ਦੇ ਪਾਤਰ ਬਣ ਰਹੀ ਹੈ ਔਰ ਆਪਣੇ ਆਪ ਨੂੰ ਬੇਹੱਦ ਕਰਮਾਂ ਵਾਲਾ ਮੰਨ ਰਹੀ ਹੈ ਕਿ ਉਹਨਾਂ ਨੂੰ ਇਸ ਸਥਾਨ ਤੇ ਆ ਕੇ ਨਤਮਸਤਕ ਕਰਨ ਦਾ ਹੋਣ ਦਾ ਸੁਭਾਗ ਪ੍ਰਾਪਤ ਹੋਇਆ ਹੈ।
ਬਾਬਾ ਜੀ ਕਿੱਥੋਂ ਆਏ?
ਵੀਰਪਾਲ ਕੌਰ ਜੀ, ਬਠਿੰਡਾ, ਪੰਜਾਬ।
ਬਠਿੰਡਾ।
ਹਾਂਜੀ ਹਾਂਜੀ, ਅਸੀਂ ਪਹਿਲੀ ਵਾਰੀ ਦਰਸ਼ਨ ਕਰਨ ਆਏ ਹਾਂ ਜੀ, ਬਹੁਤ ਵਧੀਆ ਲੱਗਿਆ।
ਬੜਾ ਵੱਡਾ ਦਿਨ ਅੱਜ।
ਹਾਂਜੀ ਹਾਂਜੀ।
ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪ੍ਰਕਾਸ਼ ਸਥਾਨ ਤੇ ਦਰਸ਼ਨ ਕਰਨਾ, ਕਿੰਨਾ ਕੁ ਬਲੈਸਡ ਫੀਲ ਕਰ ਰਹੇ ਹੋ, ਕਿੰਨਾ ਕੁ ਲੱਕੀ ਮੰਨਦੇ ਹੋ?
ਬਹੁਤ ਬਹੁਤ ਜ਼ਿਆਦਾ ਬਲੈਸ ਫੀਲ ਕਰਦੇ ਹਾਂ ਜੀ। ਪ੍ਰਮਾਤਮਾ ਦੀ ਕਿਰਪਾ ਹੀ ਹੈ ਵੀ ਸਾਨੂੰ ਪਹਿਲੀ ਵਾਰੀ ਮੌਕਾ ਮਿਲਿਆ, ਉਹ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਨ ਤੇ। ਬਹੁਤ ਖੁਸ਼ੀ ਹੈ ਜੀ, ਬਹੁਤ। ਪ੍ਰਮਾਤਮਾ ਚੜ੍ਹਦੀ ਕਲਾ ਬਖਸ਼ੇ, ਅੱਗੇ ਤੋਂ ਮਹਾਰਾਜ ਕਿਰਪਾ ਕਰਨ, ਦਰਸ਼ਨ ਮੇਲੇ ਬਖਸ਼ਦੇ ਰਹਿਣ। ਧੰਨਵਾਦ ਜੀ।
ਮੌਸਮੀ ਔਕੜਾ ਬਹੁਤ ਜ਼ਿਆਦਾ ਹੈ, ਧੁੰਦ ਹੈ, ਸਰਦੀ ਜ਼ਿਆਦਾ ਹੈ, ਰੇਲ ਗੱਡੀਆਂ ਲੇਟ ਹੈ, ਬੱਸਾਂ ਲੇਟ ਹੈ, ਹਵਾਈ ਉਡਾਨਾਂ ਰੱਦ ਹੋ ਰਹੀਆਂ, ਉਹਦੇ ਬਾਵਜੂਦ ਇੱਥੇ ਪਹੁੰਚ ਪਾਣਾ ਗੁਰੂ ਸਾਹਿਬ ਦੀ ਕਿੰਨੀ ਕੁ ਬਖਸ਼ਿਸ਼ ਹੈ?
ਅਹ ਦੇਖੋ ਜੀ, ਅਹ ਜੇ ਪ੍ਰਮਾਤਮਾ ਦੀ ਬਖਸ਼ਿਸ਼ ਹੈ ਤਾਂ ਹੀ ਆਪਾਂ ਇੱਥੋਂ ਤੱਕ ਪਹੁੰਚ ਗਏ, ਕਿਉਂਕਿ ਇਹ ਚੀਜ਼ਾਂ ਕੋਈ ਮਾਇਨੇ ਨਹੀਂ ਰੱਖਦੀਆਂ ਵੀ ਤੁਸੀਂ ਕਿਵੇਂ ਆਏ ਹੋ, ਕਿਵੇਂ ਨਹੀਂ, ਕਿੰਨੇ ਕੁ ਔਖੇ ਹੋ ਕੇ ਆਏ ਹੋ। ਔਖ ਸੌਖ ਜ਼ਿੰਦਗੀ ਦੇ ਪੜਾਅ ਹੈ, ਪਰ ਫਿਰ ਵੀ ਮ- ਵਾਹਿਗੁਰੂ ਦੀ ਕਿਰਪਾ ਇੰਨੀ ਹੈ ਜੀ ਵੀ ਅਸੀਂ ਪਹੁੰਚ ਗਏ।
ਮਤਲਬ ਆਸਥਾ ਸਭ ਤੇ ਭਾਰੀ ਪੈ ਰਹੀ ਹੈ।
ਸਭ ਸਭ ਤੇ ਸ਼ਰਧਾ ਸਭ ਤੋਂ ਵੱਡੀ ਚੀਜ਼ ਹੈ ਜੀ। ਸਭ ਤੋਂ ਵੱਡੀ ਚੀਜ਼ ਹੈ ਗੁਰੂ ਸਾਹਿਬ ਦਾ ਪਿਆਰ ਤੇ ਗੁਰੂ ਸਾਹਿਬ ਦਾ ਆਸ਼ੀਰਵਾਦ।
ਪੜ੍ਹਦੇ ਹੋ?
ਮੇਰਾ ਨਾਮ ਜਸਨੂਰ ਕੌਰ ਹੈ, ਮੈਂ ਫਿਫਥ ਕਲਾਸ 'ਚ ਪੜ੍ਹਦੀ।
ਪਹਿਲੀ ਵਾਰ ਆਏ ਹੋ ਪਟਨਾ ਸਾਹਿਬ?
ਹਾਂਜੀ।
ਕਿਸ ਤਰ੍ਹਾਂ ਲੱਗਿਆ ਇੱਥੇ?
ਫੋਨ ਕਰੀ ਜਾਂਦਾ।
ਬਹੁਤ ਜ਼ਿਆਦਾ ਅੱਛਾ।
ਵਧੀਆ ਲੱਗਿਆ?
ਹਾਂਜੀ।
ਹਰਦੀਪ ਨੂੰ ਪੁੱਛੀ।
ਖੁਸ਼ੀ ਹੈ ਕਿ ਇੱਥੇ ਆ ਕੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਹੈ?
ਹਾਂਜੀ।
ਕਰ ਲਾਂਗੇ ਕਿ ਇੰਟਰਵਿਊ ਆ ਫੜੀ ਦੇ।
ਦੱਸੋ ਕਿੰਨੀ ਖੁਸ਼ੀ ਹੈ?
ਕੀ ਕਹਿੰਦੇ ਸੁਣੀ ਉਹਨੂੰ ਕਿ ਜਮਾ ਸੱਚ ਕਹਿੰਦੇ, ਸਾਹਮਣੇ ਖੜੇ ਆ।
ਬਹੁਤ ਜ਼ਿਆਦਾ।
ਕਿੱਥੋਂ ਆਏ?
ਦਲਜੀਤ ਸਿੰਘ ਜੀ, ਅੰਮ੍ਰਿਤਸਰ ਤੋਂ ਆਏ ਜੀ।
ਹਾਂਜੀ।
ਮੈਨੂੰ ਬਹੁਤ ਖੁਸ਼ੀ ਆਈ ਹੈ, ਪਟਨਾ ਸਾਹਿਬ ਦਰਸ਼ਨ ਕੀਤੇ ਮਹਾਰਾਜ ਦੇ, ਕਲਗੀਧਰ ਪਾਤਸ਼ਾਹ ਦੇ। ਬਹੁਤ ਬੇਅੰਤ ਸੰਗਤ ਹੈ। ਬਾਬੇ ਭੂਰੀ ਵਾਲੇ ਨੇ ਬਹੁਤ ਲੰਗਰ ਲਾਇਆ ਮਹਾਂਪੁਰਖਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਪ੍ਰਕਾਸ਼ ਗੁਰਪੁਰਬ ਦੇ ਸੰਬੰਧ ਵਿੱਚ ਤਖਤ ਸਾਹਿਬ ਵਿਖੇ ਅਨੇਕਾਂ ਸਮਾਗਮਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ। ਸਵੇਰ ਤੋਂ ਲੈ ਕੇ ਰਾਤ ਤੱਕ ਧਾਰਮਿਕ ਦੀਵਾਨ ਸਜਾਏ ਜਾ ਰਹੇ ਹਨ, ਜਿਨ੍ਹਾਂ ਵਿੱਚ ਪੰਥ ਦੇ ਪ੍ਰਸਿੱਧ ਰਾਗੀ, ਢਾਡੀ, ਕਵਿਸ਼ਰੀ ਜਥੇ ਤੇ ਪ੍ਰਚਾਰਕ ਵੱਡੀ ਗਿਣਤੀ ਵਿੱਚ ਆਈਆਂ ਸੰਗਤਾਂ ਨੂੰ ਗੁਰ ਇਤਿਹਾਸ ਦੇ ਨਾਲ ਜੋੜ ਰਹੇ ਨੇ, ਬਾਣੀ ਦਾ ਪ੍ਰਚਾਰ ਕਰ ਰਹੇ ਨੇ, ਸਿੱਖ ਇਤਿਹਾਸ ਦੇ ਕੁਰਬਾਨੀਆਂ, ਸਿੱਖ ਕੌਮ ਦੇ ਕੁਰਬਾਨੀਆਂ ਭਰੇ ਇਤਿਹਾਸ ਤੋਂ ਜਾਣੂ ਕਰਵਾ ਰਹੇ ਨੇ। ਤੋ ਇਹ ਲਗਾਤਾਰ ਸ਼ਾਮ ਤੱਕ, ਦੇਰ ਰਾਤ ਤੱਕ ਇਸੇ ਤਰ੍ਹਾਂ ਧਾਰਮਿਕ ਦੀਵਾਨ ਸਜਾਏ ਜਾਣਗੇ। ਰਾਤ ਨੂੰ ਲਗਭਗ ਸਵਾ ਇੱਕ ਵਜੇ ਦੇ ਕਰੀਬ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ ਔਰ ਉਦੋਂ ਬਾਅਦ ਫੁੱਲਾਂ ਦੀ ਵਰਖਾ ਕਰਕੇ, ਇੱਤਰ ਸਪਰੇਅ ਕਰਕੇ ਅਤੇ ਆਤਿਸ਼ਬਾਜ਼ੀ ਚਲਾ ਕੇ ਗੁਰੂ ਸਾਹਿਬ ਦੇ ਪ੍ਰਕਾਸ਼ ਗੁਰਪੁਰਬ ਦੀ ਖੁਸ਼ੀ ਮਨਾਈ ਜਾਊ। ਦੇਸ਼ ਵਿਦੇਸ਼ਾਂ ਤੋਂ ਵੱਡੀ ਗਿਣਤੀ ਸੰਗਤਾਂ ਅਥਾਹ ਸ਼ਰਧਾ ਦਾ ਸਤਿਕਾਰ ਦਾ ਪ੍ਰਗਟਾਵਾ ਕਰਦਿਆਂ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਪਹੁੰਚ ਰਹੀਆਂ।
ਔਰ ਹਰ ਕਿਸੇ ਨੂੰ ਬੜਾ ਚਾਅ ਹੈ ਕਿ ਅੱਜ ਦੇ ਦਿਨ ਤਖਤ ਸਾਹਿਬ ਦੇ ਦਰਸ਼ਨ ਕਰ ਸਕੀਏ ਆਪਾਂ। ਕੀ ਨਾਮ ਹੈ, ਕਿੱਥੋਂ ਆਏ ਹੋ?
ਕਲਸੀਆਂ ਤੋਂ ਜੀ। ਚਰਨਜੀਤ ਕੌਰ ਨਾਂ, ਪਿੰਡ ਪਿੰਡ ਕਲਸੀਆਂ ਤੋਂ।
ਕਿੱਥੋਂ ਆਏ ਹੋ? ਕਿੰਨਾ ਕੁ ਕਰਮਾਂ ਵਾਲਾ ਮੰਨਦੇ ਹੋ ਕਿ ਅੱਜ ਇੱਥੇ ਆਏ?
ਬਹੁਤ ਸਕੂਨ ਮਿਲਿਆ ਆਣ ਕੇ ਇੱਥੇ ਜੀ।
ਬੜੀ ਕਿਰਪਾ ਵਾਹਿਗੁਰੂ ਜੀ ਦੀ, ਬੜਾ ਹੀ ਸਕੂਨ ਮਿਲਿਆ ਵਾ ਇੱਥੇ ਆ ਕੇ ਦਰਸ਼ਨ ਕਰਕੇ ਵੀ ਪਿਤਾ ਜੀ ਦੇ ਚਰਨਾਂ ਦੇ ਵਿੱਚ ਆ ਕੇ ਅਸੀਂ ਸੀਸ ਝੁਕਾਇਆ ਵਾ। ਸਾਨੂੰ ਬੜੀ ਖੁਸ਼ੀ ਆ ਕਿ ਜਿਹੜੇ ਪਿਤਾ ਨੇ ਇੱਥੇ ਪਟਨਾ ਸਾਹਿਬ ਜੀ ਤੇ ਜਨਮ ਲਿਆ ਵਾ, ਅਸੀਂ ਉਸ ਸਥਾਨ ਦੇ ਦਰਸ਼ਨ ਕਰ ਰਹੇ ਆ। ਸਾਡੀ ਸਾਰੀ ਸੰਗਤ ਪੰਜਾਹ ਸੱਠ ਜਾਣੇ ਨਾਲ ਆ। ਸਾਨੂੰ ਬਹੁਤ ਹੀ ਖੁਸ਼ੀ ਹੋਈ ਇੱਥੇ ਆ ਕੇ। ਹਾਂਜੀ।
ਜਿਹੜੀ ਖੁਸ਼ੀ ਮਿਲਦੀ ਹੈ, ਮੈਨੂੰ ਲੱਗਦਾ ਉਹਨੂੰ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚਾ ਸੰਸਾਰ, ਸਮੁੱਚਾ ਸਿੱਖ ਜਗਤ, ਸਮੁੱਚਾ ਗੁਰੂ ਨਾਨਕ ਨਾਮ ਲੇਵਾ ਸਾਧ ਸੰਗਤ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਤਿੰਨ ਸੌ ਉਨਾਹਠਵੇਂ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਲੱਖ ਲੱਖ ਵਧਾਈ ਹੋਵੇ। ਆਓ ਆਪਾਂ ਸਾਰੇ ਰਲ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜੋ ਸਿੱਖ ਜਗਤ ਲਈ, ਪੰਥ ਲਈ, ਕੌਮ ਲਈ, ਦੇਸ਼ ਲਈ ਪੂਰਨੇ ਪਾਏ ਹਨ, ਆਪਾਂ ਨੂੰ ਉਹਨਾਂ ਤੇ ਚੱਲਣ ਦੀ ਲੋੜ ਹੈ। ਆਓ ਗੁਰੂ ਵਾਲੇ ਬਣੀਏ, ਗੁਰੂ ਵਾਲੇ ਬਣ ਕੇ ਖੰਡੇ ਬਾਟੇ ਦੀ ਪੌਲ ਲਈਏ ਅਤੇ ਤਾਂ ਹੀ ਸਾਡਾ ਸਾਰਿਆਂ ਦਾ ਜਨਮ ਸਫਲਾ ਹੋ ਸਕਦਾ ਹੈ। ਆਪਣੀ ਕੌਮ ਦੇ ਬੱਚਿਆਂ ਨੂੰ ਸੰਭਾਲੀਏ, ਕੌਮ ਦੇ ਬੱਚਿਆਂ ਨੂੰ ਗੁਰੂ ਨਾਲ ਜੋੜੀਏ, ਅੰਮ੍ਰਿਤਧਾਰੀ ਬਣਾਈਏ, ਚੰਗੀ ਐਜੂਕੇਸ਼ਨ ਦੇ ਕੇ ਉਸ ਉਹਨਾਂ ਨੂੰ ਗੁਰੂ ਦੇ ਲੜ ਲਾ ਲਈਏ। ਹਰ ਬੱਚੇ ਨੂੰ ਅੰਮ੍ਰਿਤ ਵੇਲੇ ਗੁਰਦੁਆਰਾ ਸਾਹਿਬ ਦਰਸ਼ਨ ਦੇ ਮੇਲੇ ਕਰਵਾਉਣ ਲਈ ਲੈ ਕੇ ਜਾਈਏ। ਸ਼ਾਮ ਨੂੰ ਰਹਿਰਾਸ ਸਾਹਿਬ ਦੇ ਭੋਗ ਦੇ ਵਿੱਚ ਅਤੇ ਸੰਧਿਆ ਦੇ ਦੀਵਾਨ ਦੇ ਵਿੱਚ ਹਾਜ਼ਰੀਆਂ ਭਰਵਾਈਏ ਔਰ ਪਤਿਤ ਪੁਣੇ ਨੂੰ ਰੋਕੀਏ, ਨਸ਼ਿਆਂ ਨੂੰ ਰੋਕੀਏ। ਆਓ ਆਪਾਂ ਸਾਰੇ ਹੰਭਲਾ ਮਾਰੀਏ। ਜੋ ਅੱਜ ਦਾ ਸਮਾਂ ਹੈ ਉਹ ਇਹੀ ਕਹਿੰਦਾ ਹੈ ਵੀ ਆਪਾਂ ਆਪਣੀ ਸਿੱਖੀ ਨੂੰ, ਆਪਣੀ ਕੌਮ ਨੂੰ, ਆਪਣੇ ਦੇਸ਼ ਨੂੰ ਸੰਭਾਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੁਸ਼ੀ ਮਿਲੀ ਹੈ।
ਸਾਨੂੰ ਬਹੁਤ ਹੀ ਖੁਸ਼ੀ ਮਿਲੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਸੰਗਤਾਂ ਨੂੰ ਸਾਡੇ ਵੱਲੋਂ ਲੱਖ ਲੱਖ ਵਧਾਈ ਹੋਵੇ ਜੀ। ਆਪ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਨੂੰ ਬਹੁਤ ਖੁਸ਼ੀ ਹੋਈ ਹੈ। ਬਹੁਤ ਹੀ ਵਧੀਆ ਪ੍ਰੋਗਰਾਮ ਕੀਤਾ ਗਿਆ।
ਕਿੱਥੋਂ ਆਏ ਹੋ?
ਅਸੀਂ ਆਏ ਜਮਨਾ ਨਗਰ ਜਗਾਧਰੀ ਤੋਂ। ਹਾਂਜੀ, ਤੇ ਬਹੁਤ ਵਧੀਆ ਪ੍ਰੋਗਰਾਮ ਕੀਤਾ ਗਿਆ। ਇੱਥੋਂ ਦੇ ਕਮੇਟੀ ਵਾਲਿਆਂ ਨੇ ਵੀ ਅੱਛਾ ਪ੍ਰੋਗਰਾਮ ਕੀਤਾ ਹੈ। ਰਾਜਗੀਰ ਜਾਣ ਵਾਸਤੇ ਬੱਸਾਂ ਫ੍ਰੀ ਲਗਾਈਆਂ ਹੋਈਆਂ ਸੀ। ਸਾਨੂੰ ਬੜਾ ਹੀ ਆਨੰਦ ਆਇਆ ਸ਼ਬਦ ਬਾਣੀ ਦਾ। ਮਹਾਰਾਜ ਪਾਤਸ਼ਾਹ ਜੀ ਦੀ ਕਿਰਪਾ ਨਾਲ ਬਹੁਤ ਆਨੰਦ ਆਇਆ ਹੈ। ਸ਼ਬਦ ਕੀਰਤਨ ਦਾ ਵੀ ਆਨੰਦ ਆ ਰਿਹਾ ਹੈ ਤੇ ਲੰਗਰ ਵੀ ਬਹੁਤ ਅਟੁੱਟ ਲੰਗਰ ਚੱਲਦੇ ਪਏ ਨੇ, ਬਹੁਤ ਵਧੀਆ ਨੇ।
ਸਾਰੇ ਪ੍ਰਬੰਧ ਵਧੀਆ ਲੱਗੇ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਦਰਸ਼ਨ ਕਰਕੇ ਜਿਹੜੀ ਖੁਸ਼ੀ ਮਿਲਦੀ ਉਹਨੂੰ ਮੇਰੇ ਖਿਆਲ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ।
ਨਹੀਂ ਕੀਤਾ ਜਾ ਸਕਦਾ ਜੀ।
ਅ, ਮੈਂ ਲੁਧਿਆਣਾ ਤੋਂ ਆਇਆ ਜੀ, ਹਰ ਸਾਲ ਆਉਂਦੇ ਆ ਤੇ ਸਾਡੇ ਦਸ਼ਮੇਸ਼ ਪਿਤਾ ਦਾ ਜਨਮ ਸਥਾਨ ਹੈ। ਇੱਥੇ ਆ ਕੇ ਬੜਾ ਆਨੰਦ ਆਉਂਦਾ ਤੇ ਬਾਕੀ ਮੈਂ ਸਾਰੇ ਸਮੁੱਚੇ ਵਿਸ਼ਵ ਦੇ ਵਿੱਚ ਬੈਠੇ ਸਾਡੇ ਸਿੱਖ ਜਗਤ ਨੂੰ, ਸਮੁੱਚੇ ਵਿਸ਼ਵ ਨੂੰ, ਜਿੰਨੇ ਵੀ ਸਾਡੇ ਭੈਣ ਭਰਾ ਬੈਠੇ ਆ, ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਦੇਣਾ ਚਾਹੁੰਦਾ ਜੀ। ਧੰਨਵਾਦ ਜੀ।
ਅੱਜ ਦੇ ਦਿਨ ਇੱਥੇ ਆਣਾ, ਦਰਸ਼ਨ ਕਰਨਾ, ਇਹ ਬੜੇ ਵੱਡੇ ਭਾਗਾਂ ਵਾਲੀ ਗੱਲ ਹੈ ਕਿ ਅੱਜ ਦੇ ਦਿਨ ਇੱਥੇ ਆ ਕੇ ਦਰਸ਼ਨ ਕਰਨ ਦਾ ਮੌਕਾ ਮਿਲਿਆ।
ਸਹੀ ਗੱਲ ਹੈ ਬਿਲਕੁਲ। ਵਾਹਿਗੁਰੂ ਸਭ ਨੂੰ ਲੱਖ ਲੱਖ ਵਧਾਈਆਂ ਗੁਰਪੁਰਬ ਦੀ। ਇਹ ਵੱਡਾ ਹੀ ਸੁਭਾਗ ਹੈਗਾ ਕਿ ਬਾਬਾ ਜੀ ਦੀ ਮਿਹਰ ਹੋਈ ਹੈ। ਅਸੀਂ ਦੇਹਰਾਦੂਨ ਤੋਂ ਆਏ ਹਾਂ ਤੇ ਅੱਜ ਮੇਰੇ ਕਿਸਮਤ ਹੈਗੀ ਕਿ ਬਹੁਤ ਚੰਗੀ ਕਿ ਇਸ ਵੇਲੇ ਦਰਸ਼ਨ ਹੋਏ ਨੇ। ਸਭ ਨੂੰ ਮੈਂ ਲੱਖ ਲੱਖ ਵਧਾਈਆਂ ਦਿੰਦੀ ਹਾਂ ਗੁਰਪੁਰਬ।
ਬਿਲਕੁਲ, ਹਰ ਚਿਹਰੇ ਤੇ ਖੁਸ਼ੀ ਹੈ, ਸਕੂਨ ਹੈ। ਉਹ ਹਰ ਕੋਈ ਇਹ ਕਹਿ ਰਿਹਾ ਹੈ ਕਿ ਗੁਰੂ ਸਾਹਿਬ ਦੀ ਬੜੀ ਬਖਸ਼ਿਸ਼ ਹੋਈ ਹੈ, ਕਿਰਪਾ ਹੋਈ ਹੈ, ਅੱਜ ਦੇ ਦਿਨ ਇੱਥੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਹੈ। ਔਰ ਇਹ ਖੁਸ਼ੀ ਜਿਹੜੀ ਮਿਲ ਰਹੀ ਹੈ, ਇਸ ਨੂੰ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਗੁਰੂ ਸਾਹਿਬ ਦੇ ਪ੍ਰਕਾਸ਼ ਗੁਰਪੁਰਬ ਮੌਕੇ ਗੁਰੂ ਸਾਹਿਬ ਦੇ ਪ੍ਰਕਾਸ਼ ਸਥਾਨ ਤੇ ਦਰਸ਼ਨ ਕਰਨਾ ਇਹ ਗੁਰੂ ਸਾਹਿਬ ਦੀ ਕਿਰਪਾ ਸਦਕਾ ਹੀ ਮੁਮਕਿਨ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Patna Sahib.